Dharti TV ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਔਰ ਅਸੀਂ ਇਸ ਟਾਈਮ ਜੋ ਸਸਰਾਲੀ ਕਲੋਨੀ ਦਾ ਬੰਨ ਉੱਥੇ ਮੌਜੂਦ ਆ ਔਰ ਪਿੰਡ ਵਾਸੀਆਂ ਨਾਲ ਗੱਲ ਕਰਾਂਗੇ। ਲਗਾਤਾਰ ਤੁਸੀਂ ਇੱਥੇ ਹੋ, ਜਿੱਦਣ ਦਾ ਪਾਣੀ ਦਾ ਖਤਰਾ ਚੱਲ ਰਿਹਾ ਆ, ਕੀ ਲੱਗਦਾ ਅੱਜ ਬੰਨ ਵੀ ਟੁੱਟ ਗਿਆ ਕਈ ਜਗ੍ਹਾ ਤੋਂ, ਜਿਹੜਾ ਪਾਣੀ ਦਾ ਕੀ ਇਸ ਟਾਈਮ ਤੁਹਾਨੂੰ ਲੱਗ ਰਿਹਾ ਦੇਖ ਕੇ?
ਸਭ ਤੋਂ ਪਹਿਲੇ ਮੈਂ ਇੱਕ ਮਿੰਟ
ਦੇਖੋ ਜੀ, ਇੱਕ ਮਿੰਟ, ਤੂੰ ਚ ਸਾਹਮਣੇ ਚੋਂ 10 ਕਿੱਲਿਆਂ ਦੀ ਲੰਮਾਈ ਉਧਰ ਨੂੰ ਸੀ ਜ਼ਮੀਨ ਦੀ, ਉਧਰ ਦੀ 120 ਕਿੱਲੇ, 30 ਕਿੱਲੇ ਪਟਵਾਰੀਆਂ ਨਾਲ ਫੋਟੋਆਂ ਖਿੱਚ ਲਈਆਂ, ਪਪੂਲਰ ਝੋਨਾ ਉੱਜੜ ਗਿਆ।
ਜੀ ਜੀ ਜੀ
ਕੀ ਸਰਕਾਰ ਉਹਨੂੰ ਮੁਆਵਜ਼ਾ ਦਊਗੀ? ਸਾਨੂੰ ਮੁਆਵਜ਼ਾ ਦਊਗੀ? ਜਿਨ੍ਹਾਂ ਦਾ ਅੱਖੀ ਦੇਖੇ ਪ੍ਰਸ਼ਾਸਨ ਦੇ ਉੱਜੜਿਆ। ਫਿਰ ਪ੍ਰਸ਼ਾਸਨ ਕਹਿੰਦਾ ਅਸੀਂ ਆਪ ਕਰਾਂਗੇ।
ਜੀ
ਸਾਡੇ ਪਿੰਡਾਂ ਵਾਲਿਆਂ ਨਾਲ, 10 ਪਿੰਡਾਂ ਦੇ ਮੁੰਡਿਆਂ ਨਾਲ ਬੋਰੇ ਚੱਕੇ, ਕੋਈ ਮਿਹਰਬਾਨ ਤੋਂ ਹੌਜਰੀ ਦਾ ਕੰਮ ਕਰਨ ਵਾਲਾ ਉਹ ਵੀ ਵਿਚਾਰਾ ਮਦਦ ਲਈ ਜੀ।
ਜੀ ਜੀ
ਮੈਂ ਕਹਿੰਦਾ ਸਾਡੇ ਅਸੀਂ ਏਰੀਏ ਦੀ ਸਹਿਬਤ ਕਰਨੀ ਕਿੱਦਾਂ ਕਰੀਏ ਦੱਸੋ? ਜਿਹੜੇ ਇਸ ਟਾਈਮ ਧੁੱਪ ਦੇ ਵਿੱਚ ਖੜੇ ਆ ਮੁੰਡੇ ਵੀ ਚਲੋ ਜੋ ਕਰਾਉਣਾ ਯਾਰ ਸਾਡੇ ਤੋਂ ਕਰਾ ਲਓ,
ਜੀ।
ਕਰਾ ਸਕਦੇ ਆ।
ਅਸੀਂ ਕਰਾ ਸਕਦੇ ਆ। ਬੋਰੇ ਵੀ ਸਾਡੇ ਘਰਾਂ ਦੇ ਵਿੱਚ ਪਿੰਡਾਂ 'ਚ ਮੁੱਕ ਗਏ ਲਾ ਲਾ ਕੇ। ਅਸੀਂ ਹੁਣ ਆਪਦੇ ਕੱਪੜਿਆਂ ਦੇ ਵਿੱਚ ਮਿੱਟੀ ਬੰਨ ਕੇ ਲਾਈਏ ਇੱਥੇ ਦੱਸੋ? ਪ੍ਰਸ਼ਾਸਨ ਕਹਿੰਦੇ 100 ਫੁੱਟ ਜਦੇ ਰਹਿ ਗਿਆ ਅਸੀਂ ਕਰਾਂਗੇ।
ਪ੍ਰਸ਼ਾਸਨ ਵੱਲੋਂ ਜੀ
ਹੁਣ 100 ਫੁੱਟ ਬੰਨ ਸਾਰਾ ਪਾਰ ਕਰਕੇ ਜ਼ਮੀਨ ਗਿਰਨੀ ਚਾਲੂ ਹੋ ਗਈ। ਇਸ ਟਾਈਮ ਦਰਿਆ ਨੀਵਾਂ ਚੱਲ ਰਿਹਾ, ਜੇ ਰਾਤ ਨੂੰ ਉੱਪਰ ਆ ਗਿਆ ਪਾਣੀ ਬਾਹਰ ਆ ਜਾਊਗਾ, ਨਹੀਂ ਤਾਂ ਇਸ ਟਾਈਮ 50 ਫੁੱਟ ਡੂੰਘਾਈ ਤੇ ਨਾਲ ਚੱਲ ਰਿਹਾ।
ਜੀ।
ਜ਼ਮੀਨ ਵੱਢ ਵੱਢ ਕੇ ਸੈੱਟਦਾ ਸੈੱਟਦਾ ਸਾਡਾ ਇੱਥੋਂ ਪਿੰਡ 1 ਕਿਲੋਮੀਟਰ।
ਕਿੰਨੀ ਇੱਕ ਜ਼ਮੀਨ ਚਲ ਗਈ ਆ? ਤੁਹਾਡੀ ਵੀ ਜ਼ਮੀਨ ਗਈ ਵਿੱਚ?
13.5 ਕਿੱਲੇ।
13 ਕਿੱਲੇ, 15 15 ਸਾਡੇ ਗਏ
13 ਕਿੱਲੇ ਤੁਹਾਡੇ ਗਏ, 15 ਤੁਹਾਡੇ ਗਏ। ਹੋਰ ਕਿੰਨੇ ਕੁ ਲੋਕਾਂ ਦੀ ਜ਼ਮੀਨ ਚਲ ਗਈ ਪਿੰਡ ਦਿਆਂ ਦੀ?
ਵੀਰੇ 200
ਬਾਈ ਅਸੀਂ ਤੁਹਾਨੂੰ
ਸਾਰੀ ਰੁੜ ਗਈ ਯਾਰ
ਤੁਹਾਨੂੰ
ਸਾਡੇ ਪਿੰਡ ਦੇ 4 ਘਰ ਇਹੋ ਜਿਹੇ ਆ,
ਜਿੰਨੀ ਹੈਗੀ ਸੀ,
ਜੀ
ਅਸੀਂ ਉਹਨਾਂ ਦਾ ਕੀ ਕਰੀਏ?
ਸਾਰੀ ਰੁੜ ਗਈ ਜਦੋਂ ਬੰਨੇ ਨਹੀਂ ਭਾਈ ਹੈਗਾ।
ਉਹਨਾਂ ਦੇ 20 20 ਮੱਝਾਂ ਉਹਨਾਂ ਦੇ ਘਰੇ ਖੜੀਆਂ, ਉਹਨਾਂ ਦੇ ਪੱਠੇ ਇੱਥੋਂ ਪਾਉਂਦੇ 8-8 9-9 ਕਿੱਲੇ ਸੀ, ਉਹਨਾਂ ਤੋਂ ਪੱਠੇ ਕਿੱਥੋਂ ਲੈ ਕੇ ਆਉਣਗੇ?
ਜੀ।
ਪ੍ਰਸ਼ਾਸਨ ਪੱਠੇ ਦਊਗਾ ਉਹਨਾਂ ਨੂੰ ਰੋਜ਼?
ਆਊ
ਤੇ ਜਿਹੜਾ ਪ੍ਰਸ਼ਾਸਨ ਲਗਾਤਾਰ ਪ੍ਰਸ਼ਾਸਨ ਦੀਆਂ ਗੱਡੀਆਂ ਇੱਥੇ ਐਨਡੀਆਰਐਫ ਦੀ ਟੀਮ, ਆਰਮੀ ਪਹੁੰਚੀ ਹੋਈ ਆ ਔਰ ਇਹ ਆਪਣੇ ਏਸੀ, ਏਡੀਸੀ ਔਰ ਡੀਸੀ ਸਾਰੇ ਪਹੁੰਚੇ ਹੋਏ ਆ ਤਕਰੀਬਨ।
ਮੈਨੂੰ ਆਰਮੀ ਦੇ ਆਰਮੀ ਮੈਨੂੰ ਨਹੀਂ ਪਤਾ ਵੀ ਆਰਮੀ ਤਾਂ ਆਈ ਆ।
ਜੀ ਜੀ।
ਮੈਂ ਕਹਿੰਦਾ ਆਰਮੀ ਕਹਿੰਦੇ ਆ, ਕਹਿੰਦੇ ਜੇ ਤੁਸੀਂ ਪਾਣੀ 'ਚ ਰੁੜੋਗੇ ਅਸੀਂ ਫੜਨ ਵਾਸਤੇ ਆਏ ਆ। ਉਹ ਕਹਿੰਦੇ ਸੀ ਫੜਨ ਵੀ ਚੱਲ ਵੀ ਉਹ ਡੋਲਿਆਂ ਨੂੰ ਤੇਲ ਲਾ ਕੇ ਬੈਠੇ ਆ, ਜਦੇ ਅਸੀਂ ਪਾਣੀ ਦੇ ਵਿੱਚ ਰੁੜਦੇ ਜਾਵਾਂਗੇ ਚਾਹੇ ਮਰਿਆਂ ਨੂੰ ਫੜ ਲੈਣਗੇ ਚਾਹੇ ਜੀਂਦੇ ਨੂੰ ਫੜ ਲੈਣਗੇ, ਉਹ ਵਾਸਤੇ ਸਾਡੇ ਆਈ ਆ।
ਔਰ
ਉਹ ਦੇਖੋ ਕਿਹੜੇ ਕਿਹੜੇ ਸੰਕਟ ਵਾਸਤੇ ਸਾਡੇ ਕੋਲ ਆਰਮੀ ਆ ਕੇ ਬੈਠੀ ਆ ਵੀ ਅਸੀਂ ਰੁੜਦੇ ਜਾਈਏ।
ਵੀਰੇ, ਉਧਰ ਨੂੰ ਕੈਮਰਾ ਮਾਰ ਕੇ ਦੇਖੋ, ਓਏ ਪਾਣੀ ਦੀ ਬਹਾਰ ਜ਼ਿਆਦਾ ਵਾ, ਜ਼ਿਆਦਾ ਨਾ ਦੇਖੋ।
ਦੇਖ
ਜੀ
ਮੁੰਡੀਆ ਸਾਹਿਬ ਸਾਨੂੰ ਅੱਧਾ ਘੰਟਾ ਪਹਿਲਾਂ ਮਿਲੇ, ਪੁੱਛੋ ਕੀ ਕਹਿੰਦੇ ਚਾਚਾ ਜੀ, ਪੁੱਛੋ।
ਮੈਨੂੰ ਕਹਿੰਦਾ, ਮੈਂ ਮੁੰਡਿਆ ਸਾਹਿਬ ਨੂੰ ਆਪ ਕਿਹਾ, ਮੈਂ ਕਿਹਾ ਮੰਤਰੀ ਸਾਹਿਬ ਧੰਨਵਾਦ ਜੀ ਤੁਹਾਡਾ।
ਕਹਿੰਦਾ ਪਾਣੀ ਘਟਾਤਾ, ਘਟਾਤਾ।
ਕਹਿੰਦਾ ਪਾਣੀ ਘਟਵਾਤਾ। ਕਹਿੰਦਾ ਅਸੀਂ ਨਾ ਚਾਹ ਜੋਗੀ ਗਲਾਸ ਲੈਣ ਗਏ ਸੀ, ਗਲਾਸ ਸਾਡੇ ਹੱਥ 'ਚ।
ਦੱਸੋ
ਮੈਂ ਕਿਹਾ ਮੰਤਰੀ ਸਾਹਿਬ ਕਰੋ ਕੋਈ ਕਿਰਪਾ, ਗੱਡੀ ਰੋਕੀ।
ਸੇਵਾ ਜੀ,
ਮੈਂ ਕਹਿੰਦਾ ਫਿਕਰ ਨਾ ਕਰ ਤੂੰ, ਪਾਣੀ ਘਟਾਤਾ। ਮੈਂ ਕਿਹਾ ਉਦਾਂ ਕੋਈ ਕਹਿੰਦਾ ਸਭ ਕੁਝ ਹੋਣਾ, ਫਿਕਰ ਨਾ ਕਰੋ, ਪਾਣੀ ਹੁਣ ਤਾਂ ਪਾਣੀ ਘਟਾ। ਫਿਰ ਇਹਦਾ ਮਤਲਬ ਇਹਨਾਂ ਦੇ ਹੱਥ ਵਿੱਚ ਆ ਚਾਬੀ, ਕਦੇ ਪਾਣੀ ਘਟਾ ਦਿਓ ਕਦੇ ਵਧਾ ਦਿਓ।
ਘਟਾ ਦੋ ਕਦੇ ਵਧਾ ਦੋ। ਇਹ ਰਾਤ ਨੂੰ 1 ਵਜੇ ਛੱਡਦੇ ਆ, 1 ਤੋਂ 6
ਇਹ ਫਿਰ ਇਹ ਸਰਕਾਰਾਂ ਤੋਂ ਸਾਨੂੰ ਪਤਾ ਨਹੀਂ ਲੱਗਿਆ ਵੀ ਇਹ ਆਪੇ ਘਟਾਉਂਦੇ ਆ ਤੇ ਆਪੇ ਵਧਾਉਂਦੇ ਆ।
ਵਧਾਉਂਦੇ।
ਹੁਣ ਤੁਸੀਂ ਮਤਲਬ ਜੋ ਜਿੰਨਾ ਜੋ ਹੋਇਆ ਉਹਦਾ ਜ਼ਿੰਮੇਵਾਰ ਸਰਕਾਰਾਂ ਨੂੰ ਠਹਿਰਾ ਰਹੇ ਹੋ?
ਨਹੀਂ ਜੀ ਦੇਖੋ, ਹੋਰ ਨਹੀਂ, ਅਸੀਂ ਆਪ ਹੀ ਆ ਜ਼ਿੰਮੇਵਾਰ ਜੀ, ਜਿਹਨਾਂ ਨੇ ਝੋਨਾ ਵਿੱਚ ਲਾ ਲਿਆ ਸੀ ਆਪਦੀ ਜ਼ਮੀਨ ਤੇ।
ਜ਼ਿੰਮੇਵਾਰ
ਇਹ ਮੋਦੀ ਕਹਿੰਦੇ ਝੋਨਾ ਬੰਦ ਕਰੋ, ਉਹਨਾਂ ਨਾਲ ਪਾਣੀ ਛੱਡ ਕੇ ਮਾਰਤਾ ਲੋਕਾਂ ਨੂੰ।
ਤੁਸੀਂ ਸਮਝ ਨਹੀਂ, ਜਿਹੜੇ ਪ੍ਰਸ਼ਾਸਨ ਕਹਿੰਦਾ 100 ਫੁੱਟ ਤੇ ਆਣ ਦੇ, ਅਸੀਂ ਕੰਮ ਕਰਾਂਗੇ 100 ਫੁੱਟ ਤੇ ਕੰਮ। ਯਾਰ ਕੰਮ ਕੁਛ ਨਹੀਂ ਕੀਤਾ ਇਹਨਾਂ ਨੇ, ਰੋੜਾ ਬੱਟਾ ਸਾਰਾ ਉੱਥੇ ਪਿਆ। ਜਦੋਂ ਉੱਥੋਂ ਨਵਾਂ ਚੱਕੂ ਤਾਂ ਹੀ ਨਵਾਂ ਲਾਉਂਗੇ। ਅਸੀਂ ਕਿਹਾ ਬੰਨਾਂ ਦੇ ਸਾਹਮਣੇ ਪਿੱਛੇ ਲਾ ਦੇ, ਰੁਕ ਜਾ, ਸਾਰਾ ਬੰਨ ਸੀ ਵੀਰੇ।
ਜੀ।
ਠੀਕ ਆ, 200 ਕਿੱਲਾ 250 ਕਿੱਲਾ ਰੁੜ ਗਿਆ, 5-7 ਹਜ਼ਾਰ ਪਪੂਲਰ ਰੁੜ ਗਿਆ ਵੀਰੇ।
ਔਰ ਜਿਹੜਾ ਪਿੱਛੇ ਬੰਨ ਲਾਇਆ ਜਾ ਰਿਹਾ ਹੁਣ ਘੱਟੋ ਘੱਟ 1.5-2
ਵੀਰੇ
ਉਹ
ਕਿੱਲੇ ਪਿੱਛੇ ਬੰਨ ਲਾਇਆ ਜਾ
ਆ ਵੀਰੇ 20 ਕਿੱਲੇ ਫੇਰ ਹੋਰ ਕਵਰ ਕਰ ਲਏ ਵਿੱਚ।
ਲਾਉਣ ਦਾ ਫਾਇਦਾ ਹੀ ਨਹੀਂ, ਉਹ ਲਾਉਣ ਦਾ ਫਾਇਦਾ ਨਹੀਂ ਜਦੋਂ ਸਾਰੀ ਜਗ੍ਹਾ ਹੀ ਰੁੜ ਗਈ ਆ। ਹੁਣ ਕੀ ਲਾਉਣ ਦਾ ਫਾਇਦਾ?
ਜ਼ਮੀਨ ਲਾਂਦੇ ਬਿਨਾਂ ਰੁੜ ਗਈ।
ਜਦੋਂ 15-20 ਦਿਨ ਪਹਿਲਾਂ ਕੰਮ ਨਹੀਂ ਸਾਨੂੰ ਕਰਨ ਦਿੱਤਾ, ਹੁਣ ਕੀ ਫਾਇਦਾ ਲਾਉਣ ਦਾ? ਹੁਣ ਤਾਂ ਬਕਵਾਸ ਕਰਦੇ ਉੱਥੇ ਛਾਵੇਂ ਬੈਠੇ, ਹੁਣ ਕੀ ਫਾਇਦਾ ਵਾ? ਹੁਣ ਤਾਂ ਬੱਚੇ ਰੁੜਨੇ, ਸਾਰੇ ਕੁਝ ਰੁੜਨਾ।
ਉਹ ਦੇਖੋ ਜੀ, ਹੁਣ ਪ੍ਰਸ਼ਾਸਨ ਨੇ ਕੀ ਕੀਤਾ?
ਜਦੋਂ ਇਹਨਾਂ ਤੇ ਗੱਲ ਆਣੀ ਨਹੀਂ, ਫੇਰ ਇਹਨਾਂ ਨੂੰ ਪਤਾ ਲੱਗਣਾ ਵਾ।
ਨਹੀਂ ਦੇਖੋ, ਪਹਿਲਾਂ ਤਾਂ ਇੰਨੀ ਜ਼ਮੀਨ ਘਰਾਤੀ,
ਇਹਨਾਂ ਧੀ ਪੁੱਤ ਸਾਲਿਆਂ ਦੇ ਰੁੜਨੇ ਆ। ਹੁਣ ਤਾਂ ਸਾਰੇ ਛਾਵੇਂ ਬੈਠੇ ਆ ਜਾ ਕੇ।
ਬਿਲਕੁਲ।
ਹੁਣ ਤੋਂ 4 ਕਿੱਲੇ ਹਟ ਕੇ ਪਿੱਛੇ ਪ੍ਰਸ਼ਾਸਨ ਡਰਦਾ ਮਾਰਾ ਦੂਰ ਬੰਨ ਲਾ ਰਿਹਾ ਵੀ ਅਸੀਂ ਦੂਰ ਲਾਈਏ, ਨੇੜੇ ਨਾ ਲਾਈਏ, ਅਸੀਂ ਕਦੇ ਵਿੱਚ ਨਾ ਗਿਰ ਜਾਈਏ। ਉਹ ਦੇਖੋ ਜਿਹੜਾ ਬੰਨ ਲਾ ਰਹੇ ਆ, ਉਹ ਸਾਡਾ ਜਿਹੜਾ ਆਹ ਭਾਈ ਭਰਾ ਸਾਡੇ ਜ਼ਮੀਨਾਂ ਵਾਲੇ ਆ, ਇਹ ਵੀ ਮਾਰਤੇ ਵੀ ਇਹ ਗਿਰ ਕੇ ਬੰਨ ਉੱਥੇ ਦਰਿਆ ਉੱਥੇ ਚੱਲ ਜੂਗਾ।
ਇਹ ਭਾਜੀ ਮਾਂ ਹੁੰਦੀ ਆ ਜ਼ਮੀਨ, ਜਿਹਦੇ ਆਹ ਡਿੱਗ ਰਹੀ ਆ ਨਾ, ਉਹਨੂੰ ਪਤਾ ਵਾ ਦਰਦ।
ਬਿਲਕੁਲ
ਉਹਦਾ ਕਾਲਜਾ ਪੜ ਰਿਹਾ,
ਉਹ ਤਾਂ ਚੱਲ ਜਿੱਥੇ ਬੈਠੇ ਹੁਣ ਮੰਤਰੀ ਸ਼ੰਤਰੀ ਆਂਦਾ, ਫੋਟੋ ਕਰਾ ਕੇ ਭੈਣ ਚੋ ਚੱਲ ਜਾਂਦਾ, ਬੋਰਾ ਚੱਲਦਾ।
ਬੋਰਾ ਚੱਕਦਾ,
ਤੂੰ 100 ਬੰਦਾ ਲੈ ਕੇ ਤਾਂ
ਚੱਕ ਕੇ ਮਿੱਟੀ ਲਾ ਲੈਂਦਾ ਕੱਪੜਿਆਂ ਨੂੰ।
ਤੂੰ ਹੁਣ ਜਾ ਕੇ ਦੇਖ, ਉੱਥੇ ਛਾਵੇਂ ਬੈਠੇ ਆ ਉਹ। ਇਹ ਕਹਿੰਦੇ ਮੰਡੀਰ ਆ, ਕੋਈ ਮੰਡੀਰ ਨਹੀਂ ਹੈਗੀ, ਸਾਰੀ ਹੈਲਪ ਕਰਾਉਣ ਲੱਗੇ, ਸਾਨੂੰ ਮੰਡੀਰ ਦੱਸ ਰਹੀ ਆ।
ਸਾਨੂੰ ਮੰਡੀ ਕਹਿੰਦਾ ਇਹ ਮੰਡੀ ਆ ਛਾਲੇ ਪੈ ਗਏ, ਛਾਲੇ ਛਾਲੇ
ਅਸੀਂ 15 ਦਿਨ ਹੋ ਗਏ ਉਰੇ ਲੱਗੇ ਨੂੰ, ਸਾਨੂੰ ਮੰਡੀਰ ਦੱਸਦੀ ਆ। ਸਾਡੇ ਹੱਥ ਪੱਟਣੇ ਵਰਗੇ ਹੋ ਗਏ, ਸਾਨੂੰ ਮੰਡੀਰ ਦੱਸ ਰਹੀ ਆ। ਤੁਸੀਂ ਸਾਲੋ ਛਾਵੇਂ ਬੈਠੇ ਆ, ਤੁਸੀਂ ਕੀ ਆ?
ਅੱਧਾ ਬੈਠੇ ਆ, ਹਜੇ ਤਾਂ ਦੂਰ ਆ ਇੱਥੇ ਵੀਰੇ 100 ਸੀ ਜ਼ਮੀਨ ਵੀਰੇ, ਉਹ ਪਰੇ ਸੀ ਜ਼ਮੀਨ,
ਅੱਜ ਤਾਂ ਦੂਰ ਆ। ਜਦ ਇਹਨਾਂ ਦੇ ਗਿੱਟਿਆਂ 'ਚ ਜਾ ਕੇ ਵੱਜੇ ਨੇ, ਫੇਰ ਪਤਾ ਲੱਗਣਾ ਇਹਨਾਂ ਨੂੰ।
ਜੀ।
ਹਜੇ ਤਾਂ ਕਹਿੰਦੀ ਦੂਰ ਆ, ਹਜੇ ਤਾਂ ਦੂਰ ਆ, ਆ ਦੂਰ ਦੂਰ ਕਰਕੇ ਇੱਥੇ ਆ ਗਈ
ਇਹਨਾਂ ਦੇ ਹਿਸਾਬ ਨਾਲ ਕੰਮ ਹੋਇਆ ਬਾਈ, ਇਹਨਾਂ ਦੇ ਹਿਸਾਬ ਨਾਲ ਕੰਮ ਹੋਇਆ ਕਦੀ ਇਹ ਵਗ ਗਿਆ ਵਾ।
ਜਿਹੜੇ ਹੋਰ ਸੰਸਥਾਵਾਂ ਆ ਜਾਂ ਜਿੰਨੇ ਪੰਜਾਬੀ ਸਿੰਗਰ ਜਿਹੜੇ ਹੋਰ ਹੜ੍ਹ ਪੀੜਤਾਂ ਦੀ ਸਹਾਇਤਾ ਕਰ ਰਹੇ ਆ, ਉਹਨਾਂ ਵੱਲੋਂ ਕੋਈ ਇਸ ਇਲਾਕੇ ਦੇ ਲਈ, ਲੁਧਿਆਣੇ ਦੇ ਲਈ ਕੋਈ ਕੁਝ ਕੀਤਾ ਜਾ ਰਿਹਾ?
ਆ। ਕੁਛ ਨਹੀਂ ਹਜੇ, ਕੁਛ ਨਹੀਂ, ਉਹਨਾਂ ਨੂੰ ਪਤਾ ਹੀ ਨਹੀਂ ਬਾਬਾ ਜੀ ਹਲੇ।
ਦਲਜੀਤ ਕਰ ਰਿਹਾ ਜੀ, ਦਲਜੀਤ ਲੈ ਰਹੇ ਆ।
ਦਲਜੀਤ ਨਾਲ ਦੇਖੋ, ਦਲਜੀਤ ਨਾਲ ਨਾ ਵੀ Dosanjh ਨਾਲ ਕਿਹਾ ਵੀ ਜਿਹੜੇ ਲੁਧਿਆਣੇ ਦੇ ਆ ਪਿੰਡਾਂ ਦੇ ਵਿੱਚ ਕੋਈ ਜ਼ਮੀਨਾਂ ਦੀ ਬਰਬਾਦੀ ਪਊਗੀ, ਕੁਛ ਹੋਊਗਾ, ਮੈਂ ਮੇਰੇ ਭਰਾਵਾਂ ਨਾਲ ਭੈਣਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਜਿੰਨੇ ਜੋਗਾ ਹੋਊਗਾ ਮਦਦ
ਜੀ
ਉਹ ਕਹਿੰਦਾ ਮੈਂ ਪੰਜਾਬ ਦਾ ਪੁੱਤ ਆ, ਮੈਂ ਵੀਰਾ ਨਾਲ
ਆਹ ਦੇਖ ਮੈਡਮ, ਮੇਰਾ ਵੀਰ ਬਣ ਕੇ ਉੱਧਰ ਨੂੰ ਕਰੋ, ਦੇਖ ਕਹਿੰਦਾ
Diljit
ਦੇਖ ਵੀਰੇ
100।
Dosanjh ਨਾਲ
ਦੇਖ ਹੁਣ ਪਾਣੀ ਦਾ ਤੇਰਾ ਪਤਾ ਲੱਗਣਾ।
ਉਹ ਦੇਖ ਪਾਣੀ ਕਿੰਨਾ ਤੇਜ਼ ਆ ਰਿਹਾ।
ਆਵੇ ਆ ਡਿੱਗਣਾ, ਹੁਣ ਦੇਖੀ ਆ ਡਿੱਗਣੀਆਂ ਵੀਰੇ, ਡਿੱਗਣੀਆਂ।
ਹੁਣ ਮੁੰਡਿਆਂ ਨੂੰ ਇਹ ਦਿਖਾਇਆ ਜਾਵੇ ਤੇ ਆ ਕੀ ਪਾਣੀ ਕਢਾਇਆ ਆ ਤੇਰੇ ਸਾਹਮਣੇ ਇੱਥੇ ਤੇ ਕਿਆ ਟੀਕਾ ਗਿਰਨੀ ਆ।
ਅਸੀਂ ਤਾਂ ਪੱਕੇ
ਉਹ ਕਹਿੰਦੇ 100 ਫੁੱਟ ਪਾਣੀ ਘਟਾ। ਮੈਂ ਕਿਹਾ ਦਿਖਾਓ ਮਾੜਾ ਜਿਹਾ ਪਹਿਲੇ ਇੱਧਰ ਨੂੰ ਕੈਮਰਾ ਘੁਮਾਈ ਮੇਰਾ ਵੀਰ ਬਣ ਕੇ।
ਜੀ। ਕਿੰਨੀ ਜ਼ਮੀਨ ਹਟ ਗਈ ਆ?
ਸਾਰੇ ਤਿੰਨ ਤਿੰਨ ਮੰਜ਼ਲੀਆਂ ਤੇ ਕੋਠੀਆਂ ਦੇ ਬੈਠੇ, ਸਾਨੂੰ ਬਰਬਾਦ ਕਰਨ ਲੱਗ ਰਹੇ ਇੱਥੇ ਖੜੇ।
ਬਾਈ, ਇਹਨਾਂ ਦੇ ਪਾਣੀ ਘਟਾਉਣ ਦੀ ਵਧਾਉਣ ਦੀ ਚਾਬੀ ਇਹਨਾਂ ਦੇ ਹੱਥ
ਇਹਨਾਂ ਕੋਲ ਹੀ ਆ।
ਹਫ਼ਤਾ ਪਹਿਲਾਂ ਉਹ ਗੱਬੇ ਖੜੇ ਸੀ ਉਹ ਉੱਥੇ, ਤੁਸੀਂ ਹਿਸਾਬ ਲਾ ਲਓ ਜ਼ਮੀਨ ਕਿੰਨੀ ਹੰਡ ਗਈ ਹੈ।
ਹੁਣ ਵੀਰੇ ਬਹੁਤ ਜ਼ਿਆਦਾ ਪੜੀ ਆ, ਬਹੁਤ ਜ਼ਿਆਦਾ ਹੱਦ ਤੋਂ ਵੱਧ ਆ।
ਬਿਲਕੁਲ
ਨਹਿਰਾਂ ਸਾਰੀਆਂ ਖਾਲੀ ਪਈਆਂ, ਉਹਦੇ ਹੀ ਛੱਡ ਦਿੰਦੇ ਪਾਣੀ।
ਬਿਲਕੁਲ।
ਸਾਰੀਆਂ ਤੁਹਾਡੇ ਸਾਹਮਣੇ ਨਹਿਰਾਂ ਸੁੱਕੀਆਂ ਪਈਆਂ ਵਾ, ਉਹਦੇ ਖਾਲੀ ਸੀ।
ਬਾਈ ਕੱਲ ਵੀ ਹੱਲ ਹੋ ਜਾਣਾ ਸੀ ਜੇ ਕਰਦੇ ਆਂਦੇ, ਕੱਲ ਵੀ ਹੱਲ ਹੋ ਜਾਣਾ ਸੀ। ਬਿਲਕੁਲ
ਮਤਲਬ
ਠੀਕ ਹੈ ਕਿ ਨਹੀਂ? ਇਹਨਾਂ ਨੇ ਪਿੰਡ ਵਾਲੇ ਮਾਰਨੇ ਤੱਕੇ ਆ ਵੀ ਪੰਜਾਬ ਡੁਬਾਉਣਾ ਹੀ ਡੁਬਾਉਣਾ।
ਪੰਜਾਬ ਯਾਰ ਵੀਰੇ ਨਾ ਡੁੱਬੇ।
ਤੈਨੂੰ ਦੱਸਦਾ, ਜੇ ਨੁਕਸਾਨ ਹੋ ਗਿਆ ਨਹੀਂ, ਆ ਜਿਹੜੇ ਛਾਵੇਂ ਬੈਠੇ ਆ, ਖਿੱਚ ਖਿੱਚ ਕੇ ਇੱਥੇ ਲਿਆਣੇ ਆ, ਤੇਰੇ ਸਾਹਮਣੇ ਲਿਆਣੇ ਆ, ਜੇ ਜੀਂਦੇ ਰਹਿ ਗਏ ਤਾਂ।
ਆ ਦੇਖ ਲਓ ਬਾਈ, ਦੇਖ ਰਿਹਾ। ਇਹ ਜਿੰਦੇ ਰਹਿ ਕੇ ਵੀਰੇ ਪ੍ਰਸ਼ਾਸਨ ਨਾਲੇ ਜਾਊਗਾ।
ਤੈਨੂੰ ਮੈਂ ਦੱਸਦਾ, ਭਗਵੰਤ ਮਾਨ ਇੱਥੇ ਬੰਨਣਾ ਦਰਿਆ ਦੇ, ਜੇ ਜੀਂਦੇ ਰਹਿ ਗਏ ਤਾਂ।
ਮਤਲਬ ਸਰਕਾਰ ਕੋਲੋਂ ਤੁਹਾਨੂੰ ਕੋਈ ਕਿਸੇ ਤਰੀਕੇ
ਜੇ ਸਰਕਾਰ ਕੋ ਕੁਛ ਨਹੀਂ ਮਿਲ ਰਿਹਾ ਗਾ, ਪੱਥਰ ਪਏ ਆ ਤੇਰੇ ਸਾਹਮਣੇ ਉੱਥੇ, ਤੂੰ ਵੀ ਤਾਂ ਦੇਖ ਸਕਦਾ। ਜਿੱਥੇ ਸਾਡੀ ਵੀਡੀਓ ਬਣਾ ਰਹੇ, ਉੱਥੇ ਪੱਥਰਾਂ ਦੀ ਵੀ ਬਣਾ।
ਉਹ ਤੇਜ਼ ਹੋ ਗਿਆ ਚੱਲ।
ਜਿੰਨਾ ਸਾਡਾ ਰੋਕ ਰਕਈਆ ਕਰਨਾ ਸੀ, ਉਹ ਤਾਂ ਸਾਨੂੰ ਹੱਥ ਹੀ ਨਹੀਂ ਲਾਉਣ ਦੇ ਰਹੇਗੇ। ਤਾਂ ਫੇਰ ਇਹ ਲੋਕਾਂ ਨੂੰ ਸਾਰਿਆਂ ਨੂੰ ਦੇਖ ਲੈ, ਸਾਰਿਆਂ ਨੂੰ ਮੰਡੀਰ ਸੱਦ ਰਿਹਾ। ਕੋਈ ਏਦਾਂ ਦਾ ਨਹੀਂ ਮੇਰਾ ਵੀਰ ਬਣ ਕੇ, ਕੋਈ ਮੁੰਡਾ ਨਹੀਂ ਹੈਗਾ,
ਕਿਹੜੇ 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 ਇਲਾਕੇ ਦੇ ਲੋਕ ਆ ਜਿਹੜੇ ਤੁਹਾਡੇ ਨਾਲ ਆ ਕੇ ਖੜੇ?
ਸਾਰੀ ਹੈਲਪ ਕਰਾ ਰਹੇ। ਭਾਜੀ, ਕਿਹੜਾ ਇਲਾਕਾ ਤੈਨੂੰ ਗਿਣਾ ਦਈਏ, ਕਿਹੜਾ ਪਿੰਡ ਤੈਨੂੰ ਦੱਸ ਦਈਏ, ਤੂੰ ਦੱਸ ਦੇ।
ਕਿਹੜਾ ਪਿੰਡ? ਬੂਤਗੜ੍ਹ, ਮੰਗਲੀ।
ਇਹਨੂੰ ਪੁੱਛ ਲੈ ਬਾਈ ਨੂੰ ਕਿੱਥੇ ਦਾ ਆ, ਕਿੱਥੇ ਦਾ ਪੁੱਛਦਾ, ਸਾਨੂੰ ਦੱਸਣ ਦੀ ਲੋੜ ਹੀ ਨਹੀਂ।
ਮਾਂਗੜ ਮਾਂਗੜ ਦਾ ਉਹ
ਤੇ ਫੇਰ ਸਾਰੇ ਇਹ ਆ ਮੇਰੇ ਵੀਰੇ।
ਉਹ ਪੱਥਰ
ਜੇ ਬੰਨ ਤੋਂ ਪਾਣੀ ਪਾਰ ਹੁੰਦਾ ਆ ਤੇ ਕਿੰਨੇ ਕੁ ਇਲਾਕੇ ਨੂੰ ਮਾਰ ਕਰ ਦੂਗਾ?
ਬਾਈ ਲੁਧਿਆਣਾ।
ਇਹ ਜਾਊਗਾ ਪੂਰਾ ਲੁਧਿਆਣਾ, ਲੁਧਿਆਣਾ ਮਾਛੀਵਾੜੇ ਤੱਕ ਜਾਊਗਾ ਪਾਣੀ।
ਪੂਰਾ ਲੁਧਿਆਣਾ। ਜਿਹੜੇ ਮੈਂ ਇੱਕ ਡਰ ਮਹਾਰਾਜ ਅੱਗੇ ਡਰ ਕੇ ਅੱਗੇ ਗੱਲ ਕਰਨਾ, ਜਿਹੜੇ ਇਹ ਛਾਵੇਂ ਬੈਠੇ ਆ ਨਹੀਂ, ਕੱਲਾ ਪਿੰਡਾਂ ਨੂੰ ਨਹੀਂ, ਇਹਨਾਂ ਨੂੰ ਵੀ ਨੁਕਸਾਨ ਹੋਣਾ।
ਬੋਲੇ ਗਏ
ਤੁਸੀਂ ਦੇਖਦੇ ਨੀ ਮੰਜ਼ਲਾਂ ਗਿਰਦੀਆਂ, ਇਹਨਾਂ ਦੀ ਵੀ ਗਿਰਨੀ ਆਉਣਾ।
ਉਹ ਯਾਰ ਇਹਨਾਂ ਦੇ ਜਿਹੜੇ ਜਿਹੜੇ ਪ੍ਰਸ਼ਾਸਨ ਦੇ ਅਫਸਰ ਆਏ ਆ ਲੁਧਿਆਣੇ 'ਚ, ਇਹਨਾਂ ਦੇ ਘਰ ਆ ਉਹ।
ਵੀਰੇ, ਮੈਂ ਤਾਂ ਧੰਨਵਾਦ ਕਰਦਾ ਸਾਡਾ ਭਾਈਚਾਰਾ।
ਜੇ ਸਾਡੇ ਘਰ ਨੇ, ਇਹਨਾਂ ਦੇ ਕਿਹੜਾ ਬਚਣ ਲੱਗੇ ਆ? ਖਵਾਜਾ ਜੀ ਨਾਲ ਇਹ ਹਿਸਾਬ ਕਰੂਗਾ ਇਹਨਾਂ ਦਾ ਵੀ।
ਅਸੀਂ ਤਾਂ ਭਾਈਚਾਰੇ ਦੇ ਸਾਰਿਆਂ ਨੂੰ thank you ਕਹਿੰਦੇ, ਧੰਨਵਾਦ ਵੀਰੇ।
ਯਾਰ ਧਰਨੇ ਵਿੱਚ ਬੈਰੀਕੇਡ ਦੇਖਿਆ ਕਿੱਦਾਂ ਘੁਮਾ ਘੁਮਾ ਮਾਰੇ ਸੀ ਕੀ ਇੱਥੇ ਪਾਣੀ ਲਾਤਾ ਹੋਵੇ।
20 20 ਟਰਾਲੀਆਂ ਟਿੱਪਰ ਲਿਆਂਦੇ ਸੀ ਟਿੱਪਰ, ਪਰ ਮਹਾਰਾਜ ਦੇ ਖਵਾਜੇ ਦੇ ਮੂਹਰੇ ਕੋਈ ਨਹੀਂ।
ਦੇਖ ਭਾਜੀ, ਹੋਰ ਵੱਧ ਗਿਆ ਚੱਲ, ਦੇਖ ਕਿੰਨਾ ਤੇਜ਼
ਬਸ ਵਾਹਿਗੁਰੂ ਜੀ ਕਾ ਖਾਲਸਾ।
ਚਲੋ ਭਾਜੀ, ਆਹ ਦੇਖੋ ਤੁਹਾਡੇ ਸਾਹਮਣੇ, ਤੁਹਾਡੇ ਸਾਹਮਣੇ,
ਬੋਲੇ ਸੋ ਨਿਹਾਲ।
ਤੇਰੇ ਸਾਹਮਣੇ ਦੇਖ ਲੈ, ਆਹ ਢਿੱਗਾਂ ਹੁਣ ਗਿਰੀਆਂ ਵਾ, ਠੀਕ ਹੈ ਕਿ ਨਹੀਂ?
ਆ, ਕਿੰਨਾ ਤੇਜ਼ ਹੋ ਗਿਆ ਦੇਖ, ਡਬਲ ਹੋ ਗਈ ਸਪੀਡ।
ਤੂੰ ਦੱਸ ਤੇ ਹੁਣ ਇੱਥੇ ਪ੍ਰਸ਼ਾਸਨ ਕੀ ਕਰ ਸਕਦਾ, ਸਰਕਾਰ ਕੀ ਕਰ ਦੂਗੀ ਇੱਥੇ?
ਮੈਂ ਕਹਿੰਦਾ ਇੱਥੇ ਬੰਨ ਹੀ ਲਾ ਦੋ ਨਾ, ਇੱਥੇ ਬੰਨ ਨਹੀਂ ਲਾ ਰਹੇ।
ਜਦ ਅਸੀਂ ਰੁੜ ਗਈ, ਉਦੋਂ ਕੁਝ ਕਰੂਗੀ?
ਸੋ ਤੁਸੀਂ ਦੇਖ ਸਕਦੇ ਆ ਕਿ ਇਲਾਕੇ ਦੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਆ ਔਰ ਪਾਣੀ ਦੀ ਜਿਹੜੀ ਸਪੀਡ ਆ ਬਹੁਤ ਤੇਜ਼ ਆ ਪਾਣੀ ਦੀ ਸਪੀਡ ਵੀ, ਔਰ ਇਲਾਕੇ ਵਾਲੇ ਲੋਕ ਵੀ ਜਿਹੜੇ ਆ ਬਹੁਤ ਜ਼ਿਆਦਾ ਖਫਾ ਆ ਕਿ ਜੋ ਦੇਖ ਰਹੇ ਆ ਇਸ ਟਾਈਮ ਪ੍ਰਸ਼ਾਸਨ।